ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅਗਲੀ ਇੱਕ ਹੋਰ ਵੀਡੀਓ ਦੇ ਵਿੱਚ। ਤੇ ਬਹੁਤ ਦਿਨਾਂ ਪਿੱਛੋਂ ਵੀਡੀਓ ਬਣਾ ਰਹੇ ਆਪਾਂ ਨਾਗਪੁਰ ਤੋਂ ਬਾਅਦ ਜਾਂ ਇੱਕ ਦੀ ਵੀਡੀਓ ਆਪਾਂ ਬਣਾਈ ਸੀਗੀ, ਹੁਣ ਪਟਿਆਲੇ ਰਾਈਡਰ ਮੀਟ ਹੋਈ ਸੀਗੀ ਉਹਦੇ ਤੇ। ਤੇ ਔਰ ਰਾਈਡ ਇਸ ਸਾਲ ਸਰਦੀਆਂ ਦੇ ਵਿੱਚ ਕੋਈ ਵੀ ਨਹੀਂ ਕੀਤੀ ਗਈ ਕਿਉਂਕਿ ਬੇਟੀ ਦੀ ਮੈਰਿਜ ਸੀਗੀ, ਉਹਦੇ ਤਿਆਰੀਆਂ ਦੇ ਵਿੱਚ ਰੁੱਝੇ ਰਹੇ। ਔਰ ਪਿਛਲੇ ਦਿਨਾਂ ਦੇ ਵਿੱਚ ਪੱਚੀ ਫਰਵਰੀ ਨੂੰ ਮੈਰਿਜ ਸੰਪੰਨ ਹੋ ਗਈ ਹੈ। ਬਹੁਤ ਸਾਰੇ ਘੁਮੱਕੜ ਦੋਸਤ ਵੀ ਪਹੁੰਚੇ, ਉਹਨਾਂ ਦਾ ਵੀ ਇਸ ਵੀਡੀਓ ਦੇ ਥਰੂ ਮੈਂ ਧੰਨਵਾਦ ਕਰਦਾ। ਵਧੀਆ ਲੱਗਾ, ਸੋਹਣਾ ਲੱਗਾ, ਮਨ ਨੂੰ ਤਸੱਲੀ ਹੋਈ ਕਿ ਸਾਰੇ ਦੋਸਤ ਮਿੱਤਰ ਮੁਹੱਬਤ ਕਰਦੇ ਆ, ਪਿਆਰ ਕਰਦੇ ਆ ਦਿਲੋਂ। ਇੱਕ ਸਾਰੇ ਹੀ ਸਾਡੇ ਪਿਆਰ ਭਰੇ ਸੱਦੇ ਨੂੰ ਕਬੂਲ ਕਰਦੇ ਹੋਏ ਪਹੁੰਚੇ ਆ, ਉਹਨਾਂ ਦਾ ਧੰਨਵਾਦ। ਤੇ ਅੱਜ ਤੋਂ Cycling ਵੀ ਬੰਦ ਰਹੀ ਹੈ ਕਿਉਂਕਿ ਪਹਿਲਾਂ ਧੁੰਦਾਂ ਪੈ ਰਹੀਆਂ ਸੀਗੀਆਂ, ਧੁੰਦਾਂ ਦੇ ਵਿੱਚ ਕੰਮ ਦਾ ਸੀਜ਼ਨ ਵਿੱਚ ਵਿਆਹ ਦੀਆਂ ਤਿਆਰੀਆਂ, ਤੇ ਅੱਜ ਨਵੇਂ ਸਿਰੋਂ ਪਹਿਲੇ ਦਿਨ Cycling ਆਪਾਂ ਸ਼ੁਰੂ ਕਰ ਰਹੇ ਹਾਂ। ਹਰਚਰਨ ਅੱਜ ਗਿਆ ਹੋਇਆ ਸਾਹਿਤ ਅਕਾਦਮੀ ਦੀ ਚੋਣ ਆ ਲੁਧਿਆਣੇ, ਉੱਥੇ ਉਹਦੀ ਵੋਟ ਬਣੀ ਹੋਈ ਆ, ਉਹ ਵੋਟ ਪਾਉਣ ਗਿਆ, ਇਸ ਕਰਕੇ ਅੱਜ ਉਹ ਮੇਰੇ ਨਾਲ ਨਹੀਂ ਰਹੂਗਾ। ਪਰ ਮੈਂ ਸ਼ੁਰੂਆਤ ਅੱਜ ਕਰਨੀ ਚਾਹੁੰਦਾ ਸੀ ਤੇ ਅੱਜ ਮੈਂ ਕਰ ਰਿਹਾ ਸ਼ੁਰੂਆਤ ਮਾਰਚ ਦੇ ਮਹੀਨੇ ਦੇ ਵਿੱਚ। ਔਰ ਤੇਈ ਤਰੀਕ ਨੂੰ ਫਿਰ ਘੁਮੱਕੜ ਮਿਲਣੀ ਆ ਜਿਹੜੀ ਮੋਰਨੀ ਹਿੱਲ ਦੇ ਉੱਪਰ, ਜਿਹੜੀ ਸਤੰਬਰ ਦੇ ਵਿੱਚ ਅਨੂਪਗੜ੍ਹ ਦੇ ਵਿੱਚ ਹੋਈ ਸੀਗੀ, ਉਹੀ ਦੁਬਾਰਾ ਘੁਮੱਕੜ ਮਿਲਣੀ ਆ। ਸਤੰਬਰ 'ਚ ਹੋਈ ਸੀ ਜਾਂ ਅਕਤੂਬਰ 'ਚ, ਮੈਨੂੰ ਯਾਦ ਨਹੀਂ ਗਾ ਹੁਣ। ਤੇ ਹੁਣ ਦੁਬਾਰਾ ਜਿਹੜੀ ਹੁਣ ਇਸ ਮਹੀਨੇ ਦੀ ਜਿਹੜੀ ਘੁਮੱਕੜ ਮਿਲਣੀ ਆ ਉਹ ਮੋਰਨੀ ਹਿੱਲ 'ਤੇ ਹੋ ਰਹੀ ਆ। ਤੇ ਇੱਧਰੋਂ ਪਿਛਲੇ ਸਾਲ ਹੋਈ ਸੀ ਮਾਰਚ ਵਾਲੀ ਘੁਮੱਕੜ ਮਿਲਣੀ ਮਿੰਨੀ ਗੋਆ ਪਠਾਨਕੋਟ, ਉਦੋਂ ਮੈਂ ਗਿਆ ਸੀਗਾ ਕਰੇਰੀ ਲੇਕ ਟਰੈਕ 'ਤੇ। ਤੇ ਹੁਣ ਮੰਨ ਲਾ ਕਿ ਇੱਥੋਂ ਸਾਡਾ ਸਾਡਾ ਜਿਹੜਾ ਤੇਈ ਤਰੀਕ ਨੂੰ ਬਾਅਦ ਬਾਈਕਰ ਘੁਮੱਕੜਾਂ ਦਾ ਕਾਫਲਾ ਜਿਹੜਾ ਹੱਬਣ ਵੈਲੀ ਪਾਸੇ ਜਾਂ ਉੱਥੇ ਆਲੇ ਦੁਆਲੇ ਘੁੰਮਾਂਗੇ, ਜਿਹਦੇ ਵਿੱਚ ਹਰਚਰਨ ਮੇਰੇ ਨਾਲ ਆ, ਲਗਭਗ ਢਿੱਲੋਂ ਵੀ ਨਾਲ ਹੋਊਗਾ, ਸੁਖਵਿੰਦਰ ਨਾਲ ਹੋਊਗਾ, ਹੋ ਸਕਦਾ ਗੈਵੀ ਚੌਹਾਨ ਹੋਵੇ, ਯਾਦਵਿੰਦਰ ਵਿਰਕ ਦੀ ਵੀ ਤਿਆਰੀ ਹੈ ਤੇ ਹੋਰ ਵੀ ਦੋਸਤ ਹੋ ਸਕਦੇ ਆ। ਤੇ ਉਹ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਉਹ ਸਾਰਾ ਇਲਾਕਾ ਦਿਖਾਵਾਂਗੇ। ਵੈਸੇ ਹੱਬਣ ਵੈਲੀ ਮੈਂ ਪਹਿਲਾਂ ਵੀ ਗਿਆ ਹੋਇਆ, ਜਦੋਂ ਮੈਂ ਪਹਿਲੀ ਵਾਰੀ ਸੋਲੋ ਕਾਜਾ ਕੀਤਾ ਸੀਗਾ ਉਦੋਂ ਮੈਂ ਹੱਬਣ ਵੈਲੀ ਹੋ ਕੇ ਗਿਆ ਸੀ। ਬਹੁਤ ਖੂਬਸੂਰਤ ਆ, ਉੱਥੇ ਕੁਛ ਦੋਸਤ ਵੀ ਬਣੇ ਤੇ ਉੱਥੇ ਇੱਕ ਮੇਰੀ ਭੈਣ ਵੀ ਬਣੀ ਆ, ਉਹਨੂੰ ਵੀ ਮਿਲ ਕੇ ਆਵਾਂਗੇ। ਤੇ ਦੁਬਾਰਾ ਤੁਹਾਨੂੰ ਉਸ ਇਲਾਕੇ ਦੀਆਂ, ਬਹੁਤ ਖੂਬਸੂਰਤ ਇਲਾਕਾ, ਉਹਦੀਆਂ ਸੈਰਾਂ ਕਰਾਵਾਂਗੇ ਤੇਈ ਤਰੀਕ ਤੋਂ ਬਾਅਦ। ਤੇ ਓਨਾ ਚਿਰ ਆਪਣੀ Cycling ਜਾਰੀ ਰਹੂਗੀ। ਔਰ ਉੱਥੇ ਉੱਧਰ ਕੁਛ ਟਰੈਕ ਵੀ ਹੈਗੇ ਆ, ਉਸ ਟਰੈਕ ਲਈ ਵੀ ਤਿਆਰੀ ਹੋ ਜਾਊਗੀ, ਥੋੜ੍ਹਾ ਜਿਹਾ ਸਰੀਰ ਦਾ ਸਟੈਮਨਾ ਵਗੈਰਾ ਬਣ ਜਾਊਗਾ Cycling ਕਰਕੇ। ਫਿਰ ਹੋ ਸਕਦਾ ਕਿ ਟਰੈਕ ਵੀ ਕਰੀਏ, ਕੋਈ ਵੱਡਾ ਵੀ ਕਰ ਸਕਦੇ ਹਾਂ, ਛੋਟਾ ਵੀ ਕਰ ਸਕਦੇ ਹਾਂ, ਕਿਉਂਕਿ ਯਾਦਵਿੰਦਰ ਵਿਰਕ ਹੁਣਾਂ ਦਾ ਟਰੈਕਿੰਗ ਦਾ ਤਜਰਬਾ ਕਾਫੀ ਹੈ। ਖੈਰ ਟਰੈਕ ਮੈਂ ਵੀ ਬਹੁਤ ਕੀਤੇ ਹੋਏ ਆ, ਪਰ ਹੁਣ ਕੁਛ ਸਮੇਂ ਤੋਂ ਮੈਂ ਬਹੁਤ ਕਾਫੀ ਦੇਰ ਬਾਅਦ ਆ ਕਰੇਰੀ ਲੇਕ ਟਰੈਕ ਕੀਤਾ। ਉਦੋਂ ਪਹਿਲਾਂ ਉੱਧਰ ਤੋਸ਼ ਵਾਲੇ ਪਾਸੇ ਖੀਰ ਗੰਗਾ ਟਰੈਕ ਨਹੀਂ ਕਰ ਪਾਇਆ ਸੀਗਾ ਮੈਂ, ਕਿਉਂਕਿ ਵਾਪਸੀ ਆਉਣੀ ਸੀ। ਮਲਾਨਾ ਵਗੈਰਾ ਮੈਂ ਗਿਆ ਸੀਗਾ, ਉੱਧਰ ਹੋਰ ਵੀ ਟਰੈਕ ਹੈਗੇ ਆ। ਇਹ ਆ ਜੀ ਗੱਲਬਾਤ। ਤੇ ਹੁਣ ਆਪਾਂ ਚੱਲਦੇ ਹਾਂ Cycling ਤੇ, ਤੇ ਦੇਖਦੇ ਹਾਂ ਕਿੰਨੇ ਕੁ ਕਿਲੋਮੀਟਰ ਅੱਜ ਆਪਾਂ ਚਲਾਉਣੇ।
ਕਣਕਾਂ ਨਿਸਰਨੀਆਂ ਸ਼ੁਰੂ ਹੋ ਗਈਆਂ, ਸਰ੍ਹੋਂ ਦੇ ਫੁੱਲ ਨਿਕਲ ਆਏ ਆ ਤੇ ਹੁਣ ਝੜਨੇ ਸ਼ੁਰੂ ਹੋ ਗਏ, ਸਰ੍ਹੋਂ ਪੱਕਣੀਆਂ ਸ਼ੁਰੂ ਹੋ ਗਈਆਂ ਤੇ ਹੌਲੀ ਹੌਲੀ ਇਹਨਾਂ ਕਣਕਾਂ ਤੇ ਲਾਲੀ ਵੱਜਣੀ ਸ਼ੁਰੂ ਹੋ ਜੂਗੀ। ਜਿਹੜੇ ਹੁਣ ਖੇਤ ਤੁਹਾਨੂੰ ਦਿਸ ਰਹੇ ਆ ਹਰੇ ਭਰੇ, ਇਹ ਸੁਨਹਿਰੀ ਰੰਗ ਦੇ ਹੋ ਜਾਣਗੇ। ਔਰ ਆਹ ਜਿਹੜੇ ਦਿਨ ਮਾਰਚ ਦੇ ਮਹੀਨੇ ਵਾਲੇ ਬਹੁਤ ਖੂਬਸੂਰਤ ਹੁੰਦੇ ਆ, ਬਹੁਤ ਸੋਹਣੇ ਹੁੰਦੇ ਆ। ਨਾ ਠੰਡ ਹੁੰਦੀ ਆ ਨਾ ਗਰਮੀ, ਮੱਠੀ ਮੱਠੀ ਹਵਾ ਵਗਦੀ ਹੈ। ਵਾਧੇ ਦੇ ਦਿਨ ਹੁੰਦੇ ਆ, ਹਰ ਇੱਕ ਚੀਜ਼ ਇਹਨਾਂ ਦਿਨਾਂ 'ਚ ਵਾਧਾ ਕਰਦੀ ਆ, ਜੀਵ ਜੰਤੂ ਹਰ ਇੱਕ ਚੀਜ਼। ਤੇ ਇਹੋ ਜਿਹੇ ਦਿਨਾਂ ਦੇ ਵਿੱਚ ਰਾਈਡ ਕਰਨ ਨੂੰ ਵੀ ਬਹੁਤ ਦਿਲ ਕਰਦਾ, ਘੁੰਮਣ ਨੂੰ ਵੀ ਦਿਲ ਕਰਦਾ। ਪਹਾੜ ਭਾਵੇਂ ਹਜੇ ਬੇਜਾਨ ਹੋਣਗੇ ਕਿਉਂਕਿ ਸਰਦੀਆਂ ਲੰਘ ਕੇ ਗਈਆਂ, ਉੱਥੋਂ ਜਿਹੜੀ ਗਰੀਨਰੀ ਉਹ ਠੰਡ ਦੇ ਨਾਲ ਝੰਬੀ ਜਾਂਦੀ ਹੈ। ਜੋ ਗਰੀਨਰੀ ਆਪਾਂ ਨੂੰ ਇਹ ਮੈਦਾਨੀ ਇਲਾਕਿਆਂ 'ਚ ਦਿਸਦੀ ਹੈ ਫਸਲਾਂ ਦੀ, ਰੁੱਖ ਭਾਵੇਂ ਠੰਡ ਦੇ ਇੱਥੇ ਵੀ ਝੰਬੇ ਹੋਏ ਆ, ਪਰ ਫਸਲਾਂ ਦੀ ਗਰੀਨਰੀ ਕਾਫੀ ਹੈ। ਤੇ ਜਿਹੜੇ ਪਹਾੜਾਂ ਦਾ ਜਿਹੜਾ ਮੌਸਮ ਉਹ ਜ਼ਿਆਦਾਤਰ ਜੂਨ ਜੁਲਾਈ ਤੋਂ ਬਾਅਦ ਬਣਦਾ, ਸੋਹਣਾ ਮਾਹੌਲ ਆ ਜਿਹੜਾ ਬਣਦਾ। ਰੁੱਖਾਂ ਦੀਆਂ ਵੀ ਹੁਣ ਕਰੂੰਬਲਾਂ ਫੁੱਟਣੀਆਂ ਸ਼ੁਰੂ ਹੋ ਗਈਆਂ, ਨਵੇਂ ਪੱਤੇ ਨਿਕਲਣੇ ਸ਼ੁਰੂ ਹੋ ਗਏ ਆ। ਦਰਖਤਾਂ ਤੇ ਵੀ ਹੁਣ ਨਵਾਂਪਣ ਆ ਜਾਊਗਾ। ਹਲਕੇ ਹਲਕੇ ਪੱਤੇ ਨਿਕਲੇ ਹੋਏ ਆ ਨਿੱਕੇ ਨਿੱਕੇ, ਪਰ ਹਜੇ ਕੈਮਰੇ 'ਚ ਹੋ ਸਕਦਾ ਕਿ ਨਾ ਹੋਣ। ਧਰੇਕਾਂ ਨੇ ਕੱਢੇ ਹੋਏ ਆ ਹਜੇ ਪੱਤੇ, ਟਾਹਲੀਆਂ ਟੂਲੀਆਂ ਦੇ ਨਹੀਂ ਹਜੇ ਨਿਕਲੇ। ਆਹ ਦੇਖੋ ਤੂਤ, ਤੂਤ ਫੁੱਟਿਆ ਹੋਇਆ। ਤੂਤ ਵੈਸੇ ਹੁਣ ਪੰਜਾਬ ਦੇ ਵਿੱਚ ਬਹੁਤ ਬਹੁਤ ਹੀ ਘੱਟ ਦੇਖਣ ਨੂੰ ਮਿਲਦੇ ਆ, ਨਹੀਂ ਤੇ ਅੱਗੇ ਪਹਿਲਾਂ ਹਰੇਕ ਘਰ ਦੇ ਵਿੱਚ ਤੂਤ ਹੁੰਦਾ ਸੀ। ਟੋਕਰੇ ਟਾਕਰੇ ਬਣਾਉਣ ਨੂੰ ਇਹਦੀਆਂ ਛਿੱਟੀਆਂ ਕੰਮ ਆ ਜਾਂਦੀਆਂ। ਲਓ ਦੋਸਤੋ, ਆਹ ਜਿਹੜਾ ਪਿੱਛੇ ਬ੍ਰਿਜ ਦਿਸ ਰਿਹਾ, ਇੱਥੋਂ ਆਪਣੀ ਵਾਪਸੀ ਹੋ ਗਈ ਅੱਜ। ਇੱਥੇ ਆ ਕੇ ਲਗਭਗ ਦਸ ਕੁ ਕਿਲੋਮੀਟਰ ਬਣਦਾ ਇੱਕ ਪਾਸਾ, ਵੀਹ ਕਿਲੋਮੀਟਰ ਚੱਲੂਗਾ ਸਾਈਕਲ ਅੱਜ। ਪਹਿਲਾ ਦਿਨ ਸੀਗਾ, ਇੱਕ ਸਾਥ ਨਾ ਹੋਣ ਕਰਕੇ ਇੱਥੋਂ ਮੈਂ ਵਾਪਸ ਹੋ ਚੱਲਿਆ। ਵੀਹ ਕਿਲੋਮੀਟਰ ਅੱਜ ਚੱਲੂਗਾ ਸਾਈਕਲ, ਤੇ ਹਰਚਰਨ ਨਾਲ ਹੁੰਦਾ ਫਿਰ ਉੱਥੇ ਜਾਣਾ ਸੀਗਾ ਤਲਵੰਡੀ ਭਾਈ ਤੱਕ। ਇਕੱਲਾ ਬੰਦਾ ਥੋੜ੍ਹਾ ਜਿਹਾ ਬੋਰ ਹੋ ਜਾਂਦਾ। ਲਓ ਜੀ, Cycling ਕਰਕੇ ਆ ਗਏ ਆਪਾਂ ਘਰੇ ਕਾਫੀ ਦਿਨਾਂ ਪਿੱਛੋਂ। ਮੈਨੂੰ ਲੱਗਦਾ ਸ਼ਾਇਦ ਦੋ ਮਹੀਨੇ ਲੰਘ ਗਿਆ Cycling ਕੀਤੀ ਨੂੰ, ਤੇ ਅੱਜ ਬਹੁਤ ਵਧੀਆ ਲੱਗਾ Cycling ਕਰਕੇ, ਸਰੀਰ ਹੌਲਾ ਹੌਲਾ ਮਹਿਸੂਸ ਹੋ ਰਿਹਾ। ਪਰ ਥੋੜ੍ਹੇ ਕਿਲੋਮੀਟਰ ਹੀ ਕੀਤੀ ਆ, ਵੀਹ ਕਿਲੋਮੀਟਰ ਗਿਆ ਮੈਂ ਇਕੱਲਾ ਹੋਣ ਕਰਕੇ। ਦੋ ਜਾਣੇ ਹੋਣ ਗੱਲਾਂ ਬਾਤਾਂ ਮਾਰਦੇ ਜ਼ਿਆਦਾ ਵੀ ਲੰਘ ਜਾਂਦਾ। ਬਸ ਬੋਰੀਅਤ ਕਰਕੇ ਵਾਪਸ ਆ ਗਿਆ ਮੈਂ। ਜੇ ਹਰਚਰਨ ਨਾਲ ਹੁੰਦਾ ਫਿਰ ਉਹੀ ਚਾਲੀ ਪੰਜਾਹ ਕਿਲੋਮੀਟਰ ਜ਼ਰੂਰ ਕਰਨੇ ਸੀਗੇ। ਤੇ ਕੱਲ੍ਹ ਤੋਂ ਹਰਚਰਨ ਵੀ ਨਾਲ ਹੋਊਗਾ। ਔਰ ਇੱਕ ਹੋਰ ਗੱਲ ਸਾਂਝੀ ਕਰਨੀ ਆ ਇਸ ਵੀਡੀਓ ਰਾਹੀਂ ਕਿ ਪਿਛਲੇ ਦਿਨੀ ਇੱਕ ਬਾਈਕਰ ਜੋੜਾ ਤਕਰੀਬਨ ਸਾਰੀ ਦੁਨੀਆ ਘੁੰਮ ਚੁੱਕਾ, ਸਪੇਨ ਤੋਂ ਭਾਰਤ ਵਿੱਚ ਆਇਆ ਸੀ ਭਾਰਤ ਨੂੰ ਘੁੰਮਣ ਲਈ।
ਝਾਰਖੰਡ ਦੇ ਵਿੱਚ ਉਹਨਾਂ ਨੇ ਲਾਇਆ ਆਪਦਾ ਤੰਬੂ ਰਾਤ ਨੂੰ, ਪਰ ਉੱਥੇ ਕੁਛ ਬਦਮਾਸ਼ ਕਿਸਮ ਦੇ ਲੋਕਾਂ ਨੇ, ਅਪਰਾਧੀ ਪ੍ਰਵਿਰਤੀ ਵਾਲੇ ਲੋਕਾਂ ਨੇ ਉਹਨਾਂ ਨਾਲ ਬਹੁਤ ਮਾੜਾ ਕੀਤਾ। ਉਸ ਔਰਤ ਦੀ ਮਤਲਬ ਉਸ ਔਰਤ ਦੇ ਨਾਲ ਬਲਾਤਕਾਰ ਕੀਤਾ, ਉਹਨਾਂ ਨੂੰ ਕੁੱਟਿਆ ਵੀ, ਉਹਨਾਂ ਨੂੰ ਲੁੱਟਿਆ ਵੀ। ਔਰ ਇਸ ਘਟਨਾ ਨੇ ਇੱਕ ਵਾਰ ਦਿਲ ਨੂੰ ਵਲੂੰਧਰ ਜਿਹੇ ਦਿੱਤਾ ਕਿ ਭਾਰਤ ਦੇ ਵਿੱਚ ਹਜੇ ਵੀ ਇਸ ਤਰ੍ਹਾਂ ਦੇ ਲੋਕ ਵੱਸਦੇ ਆ ਕਿ ਜਿਹੜੇ ਘਟੀਆ ਘਟੀਆ ਤੋਂ ਘਟੀਆ ਕਹਿ ਸਕਦੇ ਆ, ਅੱਤ ਦੀ ਮਤਲਬ ਨੀਚ ਹਰਕਤ ਜਿਹੜੀ ਉਹਨਾਂ ਨੇ ਕੀਤੀ ਹੈ। ਕਿਉਂਕਿ ਅਤਿਥੀ ਦੇਵੋ ਭਵਾ ਆਪਾਂ ਕਹਿੰਦੇ ਆ ਕਿ ਹਮੇਸ਼ਾ ਜਿਹੜਾ ਮਹਿਮਾਨ ਆ ਉਹ ਦੇਵਤਿਆਂ ਦੇ ਸਮਾਨ ਹੁੰਦਾ ਸਾਡੇ ਲਈ। ਪਰ ਵਿਦੇਸ਼ਾਂ ਤੋਂ ਆਏ ਕਿਸੇ ਇਸ ਤਰ੍ਹਾਂ ਦੇ ਇਨਸਾਨ ਦੇ ਨਾਲ ਜਿਹੜਾ ਤੁਹਾਡੇ ਦੇਸ਼ ਨੂੰ ਜਾਣਨ ਜਾਣਨ ਦੇ ਲਈ ਆਇਆ ਔਰ ਉਹ ਕਿਹੋ ਜਿਹਾ ਇੱਥੋਂ ਮੈਸੇਜ ਲੈ ਕੇ ਜਾ ਰਿਹਾ, ਉਹ ਪੂਰੇ ਦੁਨੀਆ ਦੇ ਵਿੱਚ ਸਾਡੇ ਭਾਰਤ ਵਾਸੀਆਂ ਲਈ ਇਹ ਬੜੀ ਸ਼ਰਮਨਾਕ ਗੱਲ ਆ ਕਿ ਬੜਾ ਬੁਰਾ ਮੈਸੇਜ ਆ ਜਿਹੜਾ ਉਹ ਪੂਰੀ ਦੁਨੀਆ 'ਚ ਗਿਆ, ਅਤੇ ਕੱਲ੍ਹ ਨੂੰ ਹੋਰ ਵੀ ਆਉਣ ਵਾਲੇ ਜਿਹੜੇ ਲੋਕ ਆ ਉਹ ਅਨੇਕਾਂ ਵਾਰੀ ਸੋਚਣਗੇ ਕਿ ਇਸ ਭਾਰਤ ਦੇ ਵਿੱਚ ਆਉਣ ਲੱਗਿਆ ਵਿਦੇਸ਼ਾਂ ਤੋਂ ਬਹੁਤ ਲੋਕ ਆਉਂਦੇ ਆ। ਔਰ ਇਹ ਵੀ ਪਤਾ ਲੱਗਾ ਕਿ ਪੁਲਿਸ ਨੇ ਤਿੰਨ ਲੋਕਾਂ ਨੂੰ ਅਰੈਸਟ ਕਰ ਲਿਆ ਅਤੇ ਉਮੀਦ ਆ ਕਿ ਸਾਡੀ ਸਰਕਾਰ ਉਹਨਾਂ ਨਾਲ ਬੜਾ ਸਖਤ ਰਵੱਈਆ ਅਪਣਾਉਂਦੇ ਹੋਏ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਊਗੀ ਅਤੇ ਦੇਣੀ ਵੀ ਚਾਹੀਦੀ ਆ। ਭਾਵੇਂ ਕਿ ਇਸ ਕਲੰਕ ਨੂੰ ਅਸੀਂ ਬਿਲਕੁਲ ਧੋ ਨਹੀਂ ਸਕਦੇ, ਉਸ ਇੱਕ ਔਰਤ ਦੀ ਇੱਜ਼ਤ ਨੂੰ ਅਸੀਂ ਵਾਪਸ ਨਹੀਂ ਕਰ ਸਕਦੇ। ਜੋ ਕੁਛ ਉਹਨਾਂ ਨਾਲ ਹੋਇਆ ਅਸੀਂ ਉਹਦੇ ਨਾਲ ਹਮਦਰਦੀ ਜਤਾ ਸਕਦੇ ਹਾਂ ਔਰ ਸਾਡੀਆਂ ਸਰਕਾਰਾਂ ਦੁਆਰਾ ਉਹਨਾਂ ਅਪਰਾਧੀ ਲੋਕਾਂ ਨੂੰ ਸਖਤ ਤੋਂ ਸਖਤ ਸਜ਼ਾ ਦੇ ਕੇ ਉਹਨਾਂ ਦੇ ਦੁੱਖ ਨੂੰ ਅਸੀਂ ਘਟਾ ਸਕਦੇ ਹਾਂ, ਪਰ ਸ਼ਾਇਦ ਸਦੀਆਂ ਤੱਕ ਉਹਨਾਂ ਨੂੰ ਇਹ ਘਟਨਾ ਜਿਹੜੀ ਯਾਦ ਰਹੂਗੀ। ਦੋ ਤਿੰਨ ਘਟਨਾਵਾਂ ਹੋਰ ਇੱਦੋਂ ਪਿੱਛੇ ਦੀਆਂ ਜਿਹੜੀਆਂ ਯਾਦ ਆ ਗਈਆਂ। ਇਸੇ ਤਰ੍ਹਾਂ ਹੀ ਸਾਡੇ ਭਾਰਤੀ ਮੂਲ ਦੀ ਇੱਕ ਪੰਜਾਬੀ ਔਰਤ ਦੇ ਪਰਿਵਾਰ ਦੇ ਨਾਲ ਇਸੇ ਤਰ੍ਹਾਂ ਹੀ ਇੱਕ ਵਾਰ ਘਟਨਾ ਵਾਪਰੀ ਸੀ ਕਿ ਉਹ ਵਿਦੇਸ਼ ਤੋਂ ਆਈ ਜਦੋਂ ਜਾਟ ਅੰਦੋਲਨ ਚੱਲ ਰਿਹਾ ਸੀਗਾ ਹਰਿਆਣੇ ਦੇ ਵਿੱਚ, ਉਦੋਂ ਪੂਰੇ ਉਹਨਾਂ ਦੇ ਫੈਮਿਲੀ ਦੇ ਨਾਲ ਹੀ, ਮਤਲਬ ਔਰਤ ਦੇ ਨਾਲ, ਉਸ ਦੀਆਂ ਬੱਚੀਆਂ ਦੇ ਨਾਲ ਵੀ ਇੱਕ ਇਸ ਤਰ੍ਹਾਂ ਦੀ ਨੀਚ ਘਟਨਾ ਹੋਈ ਸੀ। ਬੜੇ ਸਾਲਾਂ ਤੱਕ ਉਹ ਜਿਹੜੀ ਜੇਲ੍ਹ ਦੇ ਵਿੱਚ ਚੱਲਦੀ ਰਹੀ, ਮਸਾਂ ਹੀ ਭੁੱਲਿਆ ਸੀਗਾ, ਭੁੱਲੀ ਸੀ ਉਹ, ਅਤੇ ਫਿਰ ਦੁਬਾਰਾ ਆਹ ਘਟਨਾ ਨੇ ਉਹ ਉਹੋ ਜਿਹੀਆਂ ਘਟਨਾਵਾਂ। ਇੱਕ ਹੋਰ ਇੱਕ ਔਰਤ ਆਈ ਸੀ ਜਦੋਂ ਸਾਡੇ ਇੱਕ ਅਹਿਮ ਲੀਡਰ ਦੇ ਪੋਤਰੇ ਨੇ ਮਤਲਬ ਕਿ ਉਹਨੂੰ ਉਹਦੀ ਇੱਜ਼ਤ ਆਬਰੂ ਨੂੰ ਹੱਥ ਪਾਇਆ ਸੀਗਾ, ਉਹ ਵੀ ਬੜੇ ਸਾਲ ਚਰਚਾ ਦਾ ਵਿਸ਼ਾ ਰਹੀ। ਉਹ ਵੀ ਅੱਜ ਦੁਬਾਰਾ ਜੇਲ੍ਹ ਦੇ ਵਿੱਚ ਘੁੰਮੀ ਆ। ਔਰ ਮੈਂ ਸਮਝਦਾ ਕਿ ਜਿਹੜੇ ਆਉਣ ਵਾਲੇ ਜਿਹੜੇ ਬਾਈਕਰਸ ਹੈਗੇ ਆ ਵਿਦੇਸ਼ਾਂ ਤੋਂ ਜਿਹੜੇ ਆਉਂਦੇ ਆ, ਘੱਟ ਤੋਂ ਘੱਟ ਉਹਨਾਂ ਨੂੰ ਲੋਕਲ ਕਲੱਬਾਂ ਦੇ ਨਾਲ ਮਿਲ ਕੇ ਆਪਦਾ ਸਫ਼ਰ ਕਰਨਾ ਚਾਹੀਦਾ, ਤਾਂ ਕਿ ਉਹਨਾਂ ਨੂੰ ਸਾਰੇ ਜਿਹੜੇ ਬਾਈਕਰਸ ਆ ਉਹ ਦੱਸ ਸਕਣ, ਕਲੱਬ ਦੱਸ ਸਕਣਗੇ ਵੀ ਕਿੱਥੇ ਸੇਫ ਆ, ਕਿੱਥੇ ਨਹੀਂ ਸੇਫ। ਕੁਝ ਸਟੇਟਾਂ ਹੈਗੀਆਂ, ਅੱਜ ਝਾਰਖੰਡ ਸਟੇਟ ਦੇ ਵਿੱਚ ਇਹ ਵਾਪਰਿਆ, ਉੱਥੋਂ ਦੀ ਸਰਕਾਰ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੇ ਕਦਮ ਚੁੱਕਣੇ ਚਾਹੀਦੇ ਆ ਕਿ ਵਿਦੇਸ਼ਾਂ ਤੋਂ ਘੁੰਮਣ ਆਏ ਲੋਕ ਸਾਡੇ ਦੇਸ਼ 'ਚੋਂ ਚੰਗਾ ਮੈਸੇਜ ਲੈ ਕੇ ਜਾਣ, ਮਾੜਾ ਨਾ।
ਇਹ ਅਤਿ ਨਿੰਦਨੀय ਜਿਹੜੀ ਘਟਨਾ ਵਾਪਰੀ ਹੈ, ਇਹਦੇ ਵਿੱਚ ਮਤਲਬ ਕਿ ਅਸੀਂ ਪੁਰਜ਼ੋਰ ਮੰਗ ਕਰਦੇ ਹਾਂ ਗੌਰਮੈਂਟਾਂ ਤੋਂ, ਸਰਕਾਰਾਂ ਤੋਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਘਟਨਾ ਨਾ ਵਾਪਰੇ। ਇਸ ਤਰ੍ਹਾਂ ਦਾ ਸੁਰੱਖਿਅਤਾ ਇਸ ਤਰ੍ਹਾਂ ਦੀ ਸੁਰੱਖਿਆ ਜਿਹੜੀ ਆ ਉਹ ਵਿਦੇਸ਼ਾਂ ਤੋਂ, ਬਾਹਰਲੀਆਂ ਸਟੇਟਾਂ ਤੋਂ ਵੀ ਆਉਣ ਵਾਲੇ ਜਿਹੜੇ ਲੋਕ ਆ, ਕਈ ਵਾਰੀ ਇਹਨਾਂ ਸਟੇਟਾਂ ਵਿੱਚ ਦੀ ਅਸੀਂ ਵੀ ਗੁਜ਼ਰੇ ਹਾਂ, ਇੱਧਰ ਦੀ ਬਿਹਾਰ ਦੇ ਵਿੱਚ ਦੀ ਅਸੀਂ ਗਏ ਹਾਂ, ਅੱਗੇ ਨਾਰਥ ਈਸਟ ਨੂੰ ਗਏ ਹਾਂ, ਤਾਂ ਥੋੜ੍ਹਾ ਜਿਹੜਾ ਮਨ ਨੂੰ ਤੌਖਲਾ ਜ਼ਰੂਰ ਰਹਿੰਦਾ ਇਹੋ ਜਿਹੀਆਂ ਸਟੇਟਾਂ ਵਿੱਚ ਜਾਣ ਲੱਗਿਆਂ ਕਿ ਜਿੱਥੇ ਥੋੜ੍ਹੀ ਜਿਹੀ ਅਨਪੜ੍ਹਤਾ, ਲੋਕ ਕ੍ਰਾਈਮ ਜ਼ਿਆਦਾ, ਤਾਂ ਉਹਨਾਂ ਆਉਣ ਵਾਲੇ ਘੁੰਮੱਕੜਾਂ ਨੂੰ ਵੀ ਥੋੜ੍ਹਾ ਬਹੁਤ ਲੋਕਲ ਲੋਕਾਂ ਦੇ ਨਾਲ ਰਾਬਤਾ ਕਾਇਮ ਕਰਕੇ ਚੱਲਣਾ ਚਾਹੀਦਾ ਵੀ ਕਿੱਥੇ ਰੁਕਣਾ ਚਾਹੀਦਾ, ਕਿੱਥੇ ਕੈਂਪਿੰਗ ਲਈ ਸੇਫ ਜਗ੍ਹਾ ਹੈਗੀ ਹੈ, ਕਿੱਥੇ ਕੈਂਪਿੰਗ ਕਰਨੀ ਹੈ, ਕਿੱਥੇ ਨਹੀਂ ਕਰਨੀ, ਇਸ ਗੱਲ ਦਾ ਵੀ ਖਿਆਲ ਰੱਖਿਆ ਜਾਵੇ। ਇਹ ਆ ਸਾਰੀ ਗੱਲਬਾਤ ਮੈਂ ਸਾਂਝੀ ਕਰਨੀ ਚਾਹੁੰਦਾ ਸੀ। ਤੇ ਦੋਸਤੋ, ਇਸ ਮੈਸੇਜ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਓ ਤੇ ਆਪਾਂ ਉਹਨਾਂ ਲੋਕਾਂ ਦੇ ਨਾਲ ਜਿਨ੍ਹਾਂ ਦੇ ਨਾਲ ਇਹ ਮੰਦਭਾਗੀ ਘਟਨਾ ਵਾਪਰੀ ਹੈ, ਉਹਨਾਂ ਦੇ ਨਾਲ ਉਹਨਾਂ ਦੇ ਦੁੱਖ 'ਚ ਸ਼ਰੀਕ ਹੋਈਏ, ਹਾਅ ਦਾ ਨਾਅਰਾ ਮਾਰੀਏ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਹਿੰਮਤ ਨਾ ਕਰ ਸਕੇ ਕਿ ਬਾਹਰੋਂ ਆਏ ਜਾਂ ਇੱਧਰੋਂ ਸਾਡੇ ਦੇਸ਼ ਵਿੱਚ ਦੂਜੀਆਂ ਸਟੇਟਾਂ ਦੇ ਵਿੱਚ ਘੁੰਮਣ ਗਏ ਲੋਕਾਂ ਦੇ ਨਾਲ ਕਿਸ ਤਰ੍ਹਾਂ ਕਿਸੇ ਤਰ੍ਹਾਂ ਦੀ ਮਾੜੀ ਘਟਨਾ ਨਾ ਵਾਪਰੇ। ਧੰਨਵਾਦ ਆ ਜੀ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।